ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਨਾਨਕ, ਧੰਨ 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 ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਮੁਬਾਰਕ ਅਸਥਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੁਭਾਏਮਾਨ ਗੁਰੂ ਖਾਲਸਾ ਜੀ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਮੁਬਾਰਕ ਦਿਨ ਹੈ ਜਦੋਂ ਪੰਦਰਾਂ ਸੌ ਤੇ ਪਚਾਨਵੇਂ ਈਸਵੀ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ਼ਾਂਤੀ ਦੇ ਪੁੰਜ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਬਹੁਤ ਹੀ ਸਤਿਕਾਰਯੋਗ ਮਾਤਾ ਗੰਗਾ ਜੀ ਦੀ ਪਵਿੱਤਰ ਕੁੱਖ ਤੋਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਗੁਰੂ ਕੀ ਵਡਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਹੋਇਆ ਹੈ। ਮੈਂ ਜਿੱਥੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸਮੁੱਚੀ ਲੁਕਾਈ ਨੂੰ, ਖਾਲਸਾ ਪੰਥ ਨੂੰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ, ਉੱਥੇ ਹੀ ਸਤਿਗੁਰੂ ਜੀ ਨੇ ਸਾਨੂੰ ਜੋ ਸਿਧਾਂਤ ਦਿੱਤੇ ਨੇ ਉਹਨਾਂ ਨੂੰ ਜੀਵਨ ਦੇ ਵਿੱਚ ਅਮਲਾਂ ਦੇ ਵਿੱਚ ਲਿਆਉਣ ਦੀ ਸਮੁੱਚੀ ਕੌਮ ਨੂੰ ਅਪੀਲ ਕਰਦਾ ਹਾਂ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਪ੍ਰਾਪਤ ਕਰਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਸਾਨੂੰ ਭਗਤੀ, ਸ਼ਕਤੀ, ਧਰਮ, ਰਾਜਨੀਤੀ ਇਹ ਸਿਧਾਂਤ ਦੇ ਕੇ ਸਰਵੋੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਉਸ ਦੀ ਸਰਵੋੱਚਤਾ ਨੂੰ ਪ੍ਰਵਾਨ ਕਰਦਿਆਂ ਇਸ ਮੁਬਾਰਕ ਸਰਵੋੱਚ ਤਖਤ ਦੀ ਅਗਵਾਈ ਵਿੱਚ ਚੱਲਣ ਦਾ ਉਪਦੇਸ਼ ਦਿੱਤਾ। ਗੁਰੂ ਕੇ ਸਿੱਖਾਂ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਉੱਤੇ ਹਮੇਸ਼ਾ ਨਿਸ਼ਚਾ ਰੱਖਿਆ। ਮੈਂ ਇਹ ਵਾਰ-ਵਾਰ ਬੇਨਤੀ ਕਰਦਾ ਹੁੰਨਾ ਹਾਂ ਕਿ ਸਾਡੇ ਲਈ ਸਭ ਤੋਂ ਵੱਡੀ ਗੱਲ ਹੈ ਸਿਦਕ।
ਗੁਰੂ ਦੇ ਉੱਤੇ ਭਰੋਸਾ, ਗੁਰੂ ਦੇ ਉੱਤੇ ਸਿਦਕ ਰੱਖਣਾ। ਜਦੋਂ ਮੀਰੀ ਪੀਰੀ ਦੇ ਮਾਲਕ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਹੋ ਕੇ ਆਏ ਤਾਂ ਜਹਾਂਗੀਰ ਬਾਦਸ਼ਾਹ ਵੀ ਨਾਲੋਂ ਨਾਲ ਯਾਤਰਾ ਕਰ ਰਿਹਾ ਸੀ। ਆਗਰੇ ਦੀ ਧਰਤੀ ਤੇ ਇੱਕ ਗਰੀਬੜੇ ਜਿਹੇ ਸਿੱਖ ਨੂੰ ਪਤਾ ਲੱਗਾ, ਮੇਰਾ ਗੁਰੂ ਆਇਆ ਹੈ, ਮੇਰਾ ਮੁਰਸ਼ਿਦ ਆਇਆ ਹੈ। ਉਸ ਨੇ, ਉਹ ਘਾਹੀ ਸੀ, ਉਸ ਨੇ ਤਾਜੇ ਘਾਹ ਦੀ ਇੱਕ ਪੰਡ ਵੱਢੀ, ਟੱਕਾ ਲਿਆ ਤੇ ਸੱਚੇ ਪਾਤਸ਼ਾਹ ਜੀ ਨੂੰ ਭੇਟਾ ਕਰਨ ਦੇ ਲਈ ਤੁਰ ਪਿਆ। ਸਿਪਾਹੀਆਂ ਨੂੰ ਪੁੱਛਦਾ ਹੈ, ਮੈਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਸਿਪਾਹੀਆਂ ਨੇ ਜਾਣਿਆ ਕਿ ਸ਼ਾਇਦ ਇਹ ਜਹਾਂਗੀਰ ਦੀ ਗੱਲ ਕਰਦਾ ਹੈ। ਉਸ ਗਰੀਬੜੇ ਘਾਹੀ ਨੂੰ ਜਦੋਂ ਉਹਨਾਂ ਨੇ ਜਹਾਂਗੀਰ ਦੇ ਕੈਂਪ ਵੱਲ ਭੇਜਿਆ, ਉੱਥੇ ਜਾ ਕੇ ਸਿੱਖ ਆਖਦਾ ਹੈ, ਮੇਰਾ ਜਨਮ ਮਰਨ ਕੱਟ ਦਿਓ, ਮੈਨੂੰ ਮੁਕਤੀ ਦੇ ਦਿਓ, ਮੈਨੂੰ ਸਿੱਖੀ ਦੀ ਦਾਤ ਦਿਓ। ਜਹਾਂਗੀਰ ਜਾਣ ਗਿਆ ਇਹ ਭੁਲੇਖੇ ਦੇ ਨਾਲ ਆ ਗਿਆ ਹੈ। ਇਹਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਜਾਣਾ ਸੀ। ਉਹ ਕਹਿਣ ਲੱਗਾ, ਸਿੱਖਾ, ਮੈਂ ਜਹਾਂਗੀਰ ਬਾਦਸ਼ਾਹ ਹਾਂ, ਹਿੰਦੁਸਤਾਨ ਦਾ ਬਾਦਸ਼ਾਹ, ਅੱਜ ਤੂੰ ਮੇਰੇ ਦਰ ਤੇ ਆਇਆ ਹੈ, ਮੈਂ ਤੈਨੂੰ ਜਾਇਦਾਦ ਦੇ ਸਕਦਾ ਹਾਂ, ਮੈਂ ਧਨ ਦੇ ਸਕਦਾ ਹਾਂ, ਮੈਂ ਦੁਨੀਆ ਦੇ ਸੁੱਖ ਦੇ ਸਕਦਾ ਹਾਂ, ਪਰ ਮੈਂ ਤੇਰਾ ਜਨਮ ਮਰਨ ਨਹੀਂ ਕੱਟ ਸਕਦਾ ਹਾਂ। ਉਸ ਗਰੀਬ ਸਿੱਖ ਨੇ ਘਾਹ ਦੀ ਪੰਡ ਚੁੱਕ ਲਈ, ਟਕਾ ਚੁੱਕ ਲਿਆ, ਕਹਿਣ ਲੱਗਾ ਗਲਤੀ ਹੋ ਗਈ, ਮੈਂ ਆਪਣੇ ਸੱਚੇ ਪਾਤਸ਼ਾਹ ਦੀ ਥਾਂ ਕਿਸੇ ਦੁਨਿਆਵੀ ਪਾਤਸ਼ਾਹ ਦੇ ਘਰ ਅੱਗੇ ਆ ਗਿਆ। ਉਹਨੇ ਆਖਿਆ ਮੈਂ ਭੇਟਾ ਚੁੱਕ ਲੈਣਾ। ਬਾਦਸ਼ਾਹ ਕਹਿੰਦਾ ਰਹਿਣ ਦੇ। ਸਿੱਖ ਸਿਦਕ ਦਾ ਇੰਨਾ ਪੱਕਾ ਸੀ, ਉਹਨੇ ਟਕਾ ਵੀ ਚੁੱਕਿਆ, ਘਾਹ ਦੀ ਪੰਡ ਵੀ ਚੁੱਕੀ, ਗੁਸਤਾਖੀ ਹੋ ਗਈ, ਜਾਣਾ ਤੇ ਸੱਚੇ ਗੁਰੂ ਪਾਸ ਸੀ। ਮੀਰੀ ਪੀਰੀ ਦੇ ਮਾਲਕ ਦੇ ਪਾਸ ਗਿਆ, ਸਤਿਗੁਰੂ ਜੀ ਉੱਠ ਖਲੋਤੇ, ਘੁੱਟ ਕੇ ਗਰੀਬੜੇ ਸਿੱਖ ਨੂੰ ਛਾਤੀ ਦੇ ਨਾਲ ਲਾਇਆ ਤੇ ਸਿੱਖ ਕਹਿੰਦਾ, ਪਾਤਸ਼ਾਹ ਸਿੱਖੀ ਦਾ ਜੀਵਨ ਦਿਓ, ਮੇਰੇ ਗਰੀਬ ਦਾ ਜਨਮ ਮਰਨ ਕੱਟ ਦਿਓ। ਸੱਚੇ ਪਾਤਸ਼ਾਹ ਨੇ ਸਾਰੀਆਂ ਹੀ ਬਖਸ਼ਿਸ਼ਾਂ ਕੀਤੀਆਂ। ਇਹ ਸਾਖੀ ਸੁਣਾਉਣ ਤੋਂ ਭਾਵ ਇਹ ਆ, ਦੁਨੀਆ ਦੇ ਅੰਦਰ ਕਿਤਨੀ ਵੀ ਚਕਾ ਚੌਧ ਹੋਵੇ, ਕਿੰਨੇ ਵੀ ਸਾਨੂੰ ਭਰਮ ਤੇ ਭੁਲੇਖੇ ਦੇਣ ਵਾਲੇ ਖੜੇ ਹੋਣ, ਸਿੱਖ ਦਾ ਸਿਦਕ ਆਪਣੇ ਗੁਰੂ ਉੱਤੇ ਚਾਹੀਦਾ ਹੈ। ਸਿੱਖ ਦਾ ਸਿਦਕ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਤੇ ਚਾਹੀਦਾ ਹੈ। ਸਿੱਖ ਦਾ ਸਿਦਕ ਸੱਚੇ ਤਖਤ, ਸਰਵੋੱਚ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਚਾਹੀਦਾ ਹੈ।
ਸਮੇਂ ਦੀਆਂ ਹਕੂਮਤਾਂ ਨੇ ਬੜੀ ਵਾਰੀ ਕੋਸ਼ਿਸ਼ ਕੀਤੀ ਜਾਂ ਤੇ ਇਸ ਤਖਤ ਨੂੰ ਢਹਿ ਢੇਰੀ ਕਰ ਦਈਏ ਤੇ ਜਾਂ ਫਿਰ ਸਿੱਖਾਂ ਦੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਵ ਉੱਚਤਾ ਨੂੰ ਕੱਢ ਦਈਏ, ਪਰ ਕਿਸੇ ਵੀ ਹਕੂਮਤ ਦਾ ਮਨਸੂਬਾ ਕਦੀ ਸਫਲ ਨਹੀਂ ਹੋਇਆ ਹੈ। ਇਹ ਮੁਬਾਰਕ ਤਖਤ ਹਕੂਮਤਾਂ ਨੇ ਕਈ ਵਾਰੀ ਢਾਇਆ ਤੇ ਗੁਰੂ ਨਾਨਕ ਦੇ ਸਿੱਖਾਂ ਨੇ ਬਣਾਇਆ ਹੈ। ਸਾਡੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਵ ਉੱਚਤਾ ਨੂੰ ਕੋਈ ਨਹੀਂ ਕੱਢ ਸਕਦਾ ਹੈ। ਸਮੁੱਚੀ ਦੁਨੀਆ ਦੇ ਸਿੱਖ ਗੁਰੂ ਨਾਨਕ ਨਾਮ ਲੇਵਾ ਇਸ ਸਰਵਉੱਚ ਤਖਤ ਦੇ ਸਾਹਮਣੇ ਹਮੇਸ਼ਾ ਨਤਮਸਤਕ ਨੇ। ਅੱਜ ਸਮੁੱਚੀ ਕੌਮ ਨੂੰ ਲੋੜ ਹੈ ਅਸੀਂ ਆਪਣੇ ਗੁਰੂ ਦੇ ਉੱਤੇ ਸਿਦਕ ਰੱਖੀਏ, ਭਰੋਸਾ ਰੱਖੀਏ, ਮੁਸ਼ਕਲ ਹੋਵੇ, ਆਫਤ ਹੋਵੇ, ਗੁਰੂ ਦੇ ਬਚਨ ਯਾਦ ਕਰੀਏ ਜੋ ਪਾਤਸ਼ਾਹ ਨੇ ਬਾਣੀ ਦੇ ਵਿੱਚ ਸਾਨੂੰ ਦਿੱਤੇ ਨੇ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਭੀ ਭੱਜ ਖਲੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ, ਲੱਗਹਿ ਨਾ ਤੱਤੀ ਵਾਓ, ਸਾਹਿਬ ਨਿਤਾਣਿਆ ਕਾ ਤਾਣ, ਆਏ ਨਾ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ। ਅਸੀਂ ਆਪਣਾ ਭਰੋਸਾ ਹਮੇਸ਼ਾ ਗੁਰੂ ਉੱਤੇ ਰੱਖੀਏ, ਸੱਚੇ ਪਾਤਸ਼ਾਹ ਉੱਤੇ ਰੱਖੀਏ, ਹਮੇਸ਼ਾ ਹੀ ਗੁਰੂ ਦੇ ਪਾਸੋਂ ਸਿੱਖੀ ਦੀ ਦਾਤ ਮੰਗੀਏ, ਸਿਦਕ ਮੰਗੀਏ, ਸਬਰ ਮੰਗੀਏ। ਅਸੀਂ ਹਮੇਸ਼ਾ ਇੱਕ ਮੁੱਠ ਰਹੀਏ, ਇੱਕ ਪਰਿਵਾਰ ਵਾਂਗ ਰਹੀਏ, ਇੱਕ ਦੂਜੇ ਦੀਆਂ ਬਾਹਾਂ ਬਣੀਏ। ਇਹ ਸਮੁੱਚਾ ਖਾਲਸਾ ਪੰਥ ਗੁਰੂ ਨੇ ਇੱਕ ਪਰਿਵਾਰ ਬਣਾਇਆ ਹੈ। ਮੈਂ ਫੇਰ ਤੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਖਾਲਸਾ ਪੰਥ ਨੂੰ, ਸਮੁੱਚੀ ਲੋਕਾਈ ਨੂੰ ਲੱਖ ਲੱਖ ਵਧਾਈ ਦਿੰਦਿਆਂ ਅਪੀਲ ਕਰਦਾ ਹਾਂ ਕਿ ਆਓ ਆਪਾਂ ਸਾਰੇ ਜਾਣੇ, ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਆਪਾਂ ਸੱਚੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੁੜੀਏ।